ਕਿਹਾ ਜਾਂਦਾ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਾ ਸੌਦਾ ਕੀਤਾ ਸੀ ਤੇ ਕੁਝ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀ, ਤਾਂ ਭੋਜਨ ਛਕਣ ਤੋਂ ਬਾਅਦ ਉਹ ਸਾਧੂਆਂ ਨੇ ਗੁਰੂ ਨਾਨਕ ਦੇਵ ਜੀ ਦੀ ਰੱਜ ਕੇ ਤਾਰੀਫ ਕੀਤੀ ਤੇ ਕਹਿਣ ਲੱਗੇ ਕਿ ਅੱਜ ਬੜਾ ਸਵਾਦਿਸ਼ਟ ਭੋਜਨ ਪ੍ਰਾਪਤ ਹੋਇਆ ਹੈ। ਇਸ ਬਾਲਕ ਨੂੰ ਸਾਡੇ ਪਾਸ ਕਰਤਾਰ ਨੇ ਭੇਜਿਆ ਹੈ। ਸੱਤਾਂ ਦਿਨਾਂ ਤੋਂ ਅਸੀਂ ਭੁੱਖੇ ਬੈਠੇ ਸਾਂ, ਅੱਜ ਇਸ ਨੇ ਭੋਜਨ ਦੇ ਕਰਕੇ ਸਾਨੂੰ ਤ੍ਰਿਪਤ ਕੀਤਾ ਹੈ। ਇਸ ਤੋਂ ਬਾਅਦ ਦਾ ਹਾਲ ਭਾਈ ਬਾਲਾ ਜੀ ਕੁਝ ਇਸ ਤਰ੍ਹਾਂ ਬਿਆਨ ਕਰਦੇ ਹਨ ਕਿ ਜਦੋਂ ਅਸੀਂ ਦੋਵੇਂ ਸਤਿਗੁਰੂ ਨਾਨਕ ਦੇਵ ਜੀ ਸੰਤਾਂ ਨੂੰ ਭੋਜਨ ਛਕਾ ਕੇ ਵਾਪਸ ਤਲਵੰਡੀ ਨੂੰ ਆ ਰਹੇ ਸਾਂ, ਤਾਂ ਤਲਵੰਡੀ ਦੇ ਨੇੜੇ ਪਹੁੰਚ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਬਾਲਾ, ਅਸਾਂ ਇਹ ਕੀ ਕੰਮ ਕੀਤਾ, ਘਰ ਜਾ ਕੇ ਪਿਤਾ ਜੀ ਨੂੰ ਕੀ ਉੱਤਰ ਦਿਆਂਗੇ? ਮੈਂ ਕਿਹਾ, ਮਹਾਰਾਜ ਜੀ, ਮੇਰਾ ਇਸ ਵਿੱਚ ਕੀ ਦੋਸ਼ ਹੈ? ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬਹੁਤ ਵਰਜ ਰਿਹਾ ਸਾਂ ਕਿ ਇਹ ਕੰਮ ਨਾ ਕਰੋ, ਪਰ ਤੁਸਾਂ ਸਭ ਕੁਝ ਜਾਣ ਬੁੱਝ ਕੇ ਕੀਤਾ ਹੈ। ਪਰ ਹੁਣ ਚਿੰਤਾ ਕਰਨ ਦਾ ਕੀ ਲਾਭ ਹੈ, ਜੋ ਕੁਝ ਹੋਵੇਗਾ ਵੇਖ ਲਵਾਂਗੇ। ਤੁਹਾਡੇ ਪੈਸੇ ਸਨ, ਤੁਸਾਂ ਹੀ ਖਰਚੇ ਹਨ। ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ ਕਿ ਬਾਬਾ ਕਾਲੂ ਕੀ ਆਖਣਗੇ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ ਅਸੀਂ ਪਿੰਡ ਦੇ ਪਾਸ ਪਹੁੰਚੇ ਤਾਂ ਗੁਰੂ ਜੀ ਪਿੰਡ ਤੋਂ ਬਾਹਰ ਹੀ ਸੁੱਕੇ ਤਾਲ ਦੇ ਕਿਨਾਰੇ ਬੈਠ ਗਏ। ਮੈਂ ਉਹਨਾਂ ਨੂੰ ਉੱਥੇ ਛੱਡ ਕੇ ਆਪਣੇ ਘਰ ਚਲਿਆ ਗਿਆ। ਇਸ ਗੱਲ ਦਾ ਜਦ ਕਾਲੂ ਜੀ ਨੂੰ ਪਤਾ ਲੱਗਾ ਕਿ ਬਾਲਾ ਘਰ ਆ ਗਿਆ ਹੈ, ਤਾਂ ਉਸਨੇ ਝਟਪਟ ਹੀ ਮੈਨੂੰ ਘਰ ਸੱਦ ਕੇ ਪੁੱਛਿਆ ਕਿ ਨਾਨਕ ਜੀ ਕਿੱਥੇ ਹਨ ਤੇ ਰੁਪਈਏ ਕਿਸ ਕੋਲ ਹਨ? ਤੂੰ ਉਸ ਨੂੰ ਛੱਡ ਕੇ ਕਿਉਂ ਆ ਗਿਆ ਏਂ? ਘਰ ਕਿਉਂ ਚਲਿਆ ਗਿਆ? ਜਦ ਇਸ ਤਰ੍ਹਾਂ ਮਹਿਤਾ ਕਾਲੂ ਜੀ ਨੇ ਮੈਨੂੰ ਗੁੱਸੇ ਨਾਲ ਆਖਿਆ ਤਾਂ ਮੈਂ ਸਾਰੀ ਗੱਲ ਜਿਸ ਤਰ੍ਹਾਂ ਬੀਤੀ ਸੀ ਸੁਣਾਈ ਅਤੇ ਦੱਸਿਆ ਕਿ ਨਾਨਕ ਜੀ ਤੁਹਾਡੇ ਪਾਸੋਂ ਡਰਦੇ ਹੁਣ ਸੁੱਕੇ ਤਲਾਅ ਉੱਤੇ ਬੈਠੇ ਹੋਏ ਹਨ। ਇਹ ਗੱਲ ਸੁਣ ਕੇ ਮਹਿਤਾ ਕਾਲੂ ਜੀ ਗੁੱਸੇ ਨਾਲ ਲਾਲ ਪੀਲੇ ਹੋ ਕੇ ਕਹਿਣ ਲੱਗੇ, ਚੱਲ ਮੈਨੂੰ ਦੱਸ ਕਿੱਥੇ ਲੁਕਿਆ ਬੈਠਾ ਹੈ। ਜਦ ਮੈਂ ਕਾਲੂ ਜੀ ਨੂੰ ਨਾਲ ਲੈ ਕੇ ਤੁਰਿਆ ਤਾਂ ਮਾਤਾ ਤ੍ਰਿਪਤਾ ਜੀ ਨੇ ਸਾਡੇ ਪਿੱਛੇ ਬੀਬੀ ਨਾਨਕੀ ਜੀ ਤੇ ਕੁਝ ਸੇਵਾਦਾਰਾਂ ਨੂੰ ਭੇਜ ਦਿੱਤਾ। ਕੁਝ ਹੋਰ ਲੋਕ ਵੀ ਵੇਖਣ ਵਾਸਤੇ ਨਾਲ ਤੁਰ ਪਏ। ਜਦ ਕਾਲੂ ਜੀ ਨੇ ਗੁਰੂ ਜੀ ਨੂੰ ਵੇਖਿਆ ਤਾਂ ਉਸੇ ਵੇਲੇ ਹੀ ਉੱਚੀ ਉੱਚੀ ਕ੍ਰੋਧ ਨਾਲ ਬੋਲਣ ਲੱਗ ਪਏ ਅਤੇ ਬਾਹੋਂ ਫੜ ਕੇ ਪੁੱਛਿਆ ਕਿ ਪੈਸੇ ਕਿੱਥੇ ਹਨ, ਕੀ ਵਣਜ ਕੀਤਾ ਹੈ? ਤੂੰ ਮੇਰੇ ਘਰ ਪੈਦਾ ਹੋ ਕੇ ਮੇਰਾ ਨਾਮ ਬਦਨਾਮ ਕਰ ਦਿੱਤਾ ਹੈ। ਪਿਤਾ ਦੇ ਐਸੇ ਬੋਲ ਸੁਣ ਕੇ ਗੁਰੂ ਨਾਨਕ ਜੀ ਚੁੱਪ ਹੀ ਕਰ ਰਹੇ। ਜਦ ਗੁਰੂ ਜੀ ਕਈ ਵਾਰ ਪੁੱਛਣ ਕਰਕੇ ਵੀ ਕੁਝ ਨਾ ਬੋਲੇ ਤਾਂ ਕਾਲੂ ਜੀ ਨੇ ਗੁੱਸੇ ਨਾਲ ਆਪ ਜੀ ਦੀ ਖੱਬੀ ਗੱਲ੍ਹ ਉੱਤੇ ਸੱਜੇ ਹੱਥ ਨਾਲ ਜ਼ੋਰ-ਜ਼ੋਰ ਦੀ ਚਪੇੜਾਂ ਮਾਰੀਆਂ। ਗੁਰੂ ਨਾਨਕ ਜੀ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗਣ ਲੱਗ ਪਏ। ਇਸ ਸਮੇਂ ਬੀਬੀ ਨਾਨਕੀ ਜੀ ਨੇ ਝਟਪਟ ਹੀ ਅੱਗੇ ਹੋ ਕੇ ਪਿਤਾ ਕਾਲੂ ਜੀ ਦੀ ਬਾਂਹ ਫੜ ਲਈ ਅਤੇ ਹੋਰ ਲੋਕ ਜਿਹੜੇ ਵੇਖਣ ਆਏ ਸਨ, ਉਹਨਾਂ ਨੇ ਵੀ ਮਹਿਤਾ ਕਾਲੂ ਜੀ ਨੂੰ ਸਮਝਾਇਆ ਕਿ ਇਹਨਾਂ ਨੂੰ ਮਾਰਨਾ ਠੀਕ ਨਹੀਂ ਹੈ, ਪਿਆਰ ਨਾਲ ਸਮਝਾਉਣਾ ਚਾਹੀਦਾ ਹੈ। ਬੀਬੀ ਨਾਨਕੀ ਨੇ ਪਿਆਰ ਨਾਲ ਆਪਣੇ ਵੀਰ ਨੂੰ ਦਿਲਾਸਾ ਦਿੱਤਾ, ਮੂੰਹ ਪੂੰਝਿਆ ਅਤੇ ਆਪਣੇ ਨਾਲ ਘਰ ਲੈ ਆਂਦਾ। ਜਦ ਇਸ ਗੱਲ ਦਾ ਪਤਾ ਰਾਏ ਬੁਲਾਰ ਨੂੰ ਲੱਗਾ ਤਾਂ ਉਸ ਮਹਿਤਾ ਕਾਲੂ ਜੀ ਅਤੇ ਗੁਰੂ ਨਾਨਕ ਜੀ ਦੋਹਾਂ ਨੂੰ ਆਪਣੇ ਪਾਸ ਬੁਲਾ ਲਿਆ। ਰਾਏ ਬੁਲਾਰ ਨੇ ਗੁਰੂ ਜੀ ਦਾ ਅੱਗੋਂ ਉੱਠ ਕੇ ਸਤਿਕਾਰ ਕੀਤਾ ਤੇ ਪਿਆਰ ਨਾਲ ਆਪਣੇ ਪਾਸ ਬਿਠਾ ਲਿਆ। ਉਪਰੰਤ ਸਾਰੀ ਵਾਰਤਾ ਸੁਣ ਕੇ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੈਨੂੰ ਮੈਂ ਕਈ ਵਾਰ ਕਿਹਾ ਹੈ, ਇਹਨਾਂ ਨੂੰ ਕੁਝ ਨਾ ਆਖਿਆ ਕਰ, ਤੂੰ ਇਸ ਆਪਣੇ ਸੁਸ਼ੀਲ ਪੁੱਤਰ ਦੀ ਮਹਿਮਾ ਨਹੀਂ ਜਾਣੀ, ਜਿਸ ਨੇ ਇਸ ਦੁਨੀਆ ਦੇ ਸੁੱਖਾਂ ਨੂੰ ਤਿਆਗ ਕੇ ਆਪਣਾ ਪਰਲੋਕ ਸੁਧਾਰਨ ਉੱਤੇ ਨਜ਼ਰ ਰੱਖੀ ਹੋਈ ਹੈ। ਐਸਾ ਨੇਕ ਪੁੱਤਰ ਤੇਰੇ ਘਰ ਹੋਣ ਦੇ ਲਾਇਕ ਨਹੀਂ ਸੀ। ਤੇਰਾ ਵਰਨ ਭਾਵੇਂ ਛਤਰੀਆਂ ਵਾਲਾ ਹੈ, ਪਰ ਤੇਰੇ ਕਰਮ ਐਸੇ ਨਹੀਂ ਹਨ। ਤੂੰ ਬੜਾ ਕਠੋਰ ਤੇ ਧਨ ਦਾ ਲਾਲਚੀ ਹੈ। ਰਾਏ ਬੁਲਾਰ ਦੀਆਂ ਇਹ ਗੱਲਾਂ ਸੁਣ ਕੇ ਕਾਲੂ ਜੀ ਨੇ ਕੁਝ ਲੱਜਤ ਹੋ ਕੇ ਕਿਹਾ, ਰਾਏ ਜੀ, ਤੁਸੀਂ ਮੇਰੇ ਉੱਤੇ ਹੀ ਦੋਸ਼ ਲਾਈ ਜਾਂਦੇ ਹੋ, ਇਹ ਨਹੀਂ ਵੇਖਦੇ ਕਿ ਦੋਸ਼ ਕਿਸ ਦਾ ਹੈ। ਮੈਂ ਇਸ ਨੂੰ ਵੀਹ ਰੁਪਏ ਵਣਜ ਵਾਸਤੇ ਦਿੱਤੇ ਸਨ ਤੇ ਇਸ ਨੇ ਜਾ ਕੇ ਫਕੀਰਾਂ ਨੂੰ ਦੇ ਦਿੱਤੇ, ਫੇਰ ਪਿੰਡ ਤੋਂ ਬਾਹਰ ਲੁਕ ਕੇ ਬੈਠ ਰਿਹਾ ਤੇ ਮੈਨੂੰ ਕੁਝ ਨਹੀਂ ਦੱਸਿਆ। ਇਸ ਤਰ੍ਹਾਂ ਜਿਉਂ ਦਾ ਇਹ ਜੰਮਿਆ ਮੇਰਾ ਘਰ ਉਜਾੜਦਾ ਹੀ ਰਿਹਾ ਹੈ। ਰਾਏ ਬੁਲਾਰ ਨੇ ਕਿਹਾ, ਮੈਂ ਤੈਨੂੰ ਆਖਿਆ ਹੋਇਆ ਹੈ ਕਿ ਨਾਨਕ ਜੀ ਨੂੰ ਕੁਝ ਨਾ ਆਖਿਆ ਕਰ, ਜੇ ਇਹ ਤੇਰਾ ਨੁਕਸਾਨ ਕਰਨ ਜਾਂ ਤੇਰੇ ਪਾਸੋਂ ਮੰਗਣ, ਉਹ ਤੂੰ ਮੇਰੇ ਪਾਸੋਂ ਲੈ ਲਿਆ ਕਰ। ਫਿਰ ਤੂੰ ਇਹਨਾਂ ਨੂੰ ਕਿਉਂ ਗੁੱਸੇ ਹੁੰਦਾ ਹੈ ਤੇ ਮਾਰਦਾ ਹੈ? ਇਸ ਤਰ੍ਹਾਂ ਆਖ ਕੇ ਰਾਏ ਬੁਲਾਰ ਨੇ ਵੀਹ ਰੁਪਏ ਨੌਕਰ ਪਾਸੋਂ ਮੰਗਵਾ ਕੇ ਮਹਿਤਾ ਕਾਲੂ ਜੀ ਦੇ ਅੱਗੇ ਰੱਖ ਦਿੱਤੇ। ਕਾਲੂ ਜੀ ਨੇ ਕਿਹਾ, ਰਾਏ ਜੀ, ਮੈਂ ਇਹਨਾਂ ਵੀਹ ਰੁਪਏ ਨੂੰ ਨਹੀਂ ਝੂਰਦਾ, ਮੈਂ ਤਾਂ ਇਹ ਸੋਚ ਕੇ ਝੂਰਦਾ ਹਾਂ ਕਿ ਮੇਰੇ ਪਿੱਛੋਂ ਇਹ ਆਪਣੇ ਘਰ ਦਾ ਨਿਰਵਾਹ ਕਿਸ ਤਰ੍ਹਾਂ ਕਰੇਗਾ। ਤੁਸੀਂ ਇਹ ਰੁਪਏ ਜੋ ਮੈਨੂੰ ਦੇਣ ਲੱਗੇ ਹੋ, ਅੱਗੇ ਜੋ ਕੁਝ ਮੇਰੇ ਪਾਸ ਹੈ ਉਹ ਵੀ ਸਭ ਕੁਝ ਤੁਸਾਂ ਹੀ ਦਿੱਤਾ ਹੈ। ਪਰ ਰਾਏ ਬੁਲਾਰ ਨੇ ਕਾਲੂ ਜੀ ਨੂੰ ਵੀਹ ਰੁਪਏ ਜੋਰੋ ਜੋਰੀ ਦੇ ਦਿੱਤੇ ਅਤੇ ਕਿਹਾ ਕਿ ਹੁਣ ਅੱਗੇ ਤੋਂ ਨਾਨਕ ਜੀ ਨੂੰ ਕੁਝ ਨਹੀਂ ਕਹਿਣਾ, ਇਹਨਾਂ ਨੂੰ ਜਿਸ ਚੀਜ਼ ਦੀ ਲੋੜ ਹੋਵੇ ਉਹ ਤੂੰ ਮੇਰੇ ਪਾਸੋਂ ਲੈ ਲਿਆ ਕਰ। ਮੇਰੇ ਘਰ ਜੋ ਕੁਝ ਮਾਲ ਧਨ, ਘੋੜੇ, ਹਾਥੀ, ਰੱਥ ਆਦਿ ਹਨ, ਉਹ ਸਭ ਕੁਝ ਇਹਨਾਂ ਦੀ ਹੀ ਬਖਸ਼ਿਸ਼ ਹੈ। ਇਹ ਜੋ ਕੁਝ ਖਰਚ ਕਰਨ ਉਹ ਸਭ ਮੇਰੇ ਪਾਸੋਂ ਲੈ ਲਿਆ ਕਰੋ, ਪਰ ਇਹਨਾਂ ਨੂੰ ਕਦੇ ਕੋਈ ਮਾੜਾ ਬੋਲ ਨਾ ਬੋਲਣਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।